ਨਾਭਾ ਦੇ Drainage ਵਿਭਾਗ ਵੱਲੋਂ ਵੱਖ-ਵੱਖ ਚੋਇਆਂ ਦੀ ਸਫਾਈ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਸਵਾਲ ਕੀਤੇ ਗਏ ਨੇ ਵੀ ਜਿਹੜੀ ਸਫਾਈ ਹੈ ਸਰਕਾਰ ਵੱਲੋਂ ਚੰਗੀ ਢੰਗ ਨਾਲ ਨਹੀਂ ਕਰਵਾਈ ਗਈ। ਇਸ ਨੂੰ ਲੈ ਕੇ ਅੱਜ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ Drainage ਵਿਭਾਗ ਦੇ ਅਧਿਕਾਰੀ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ ਤੇ ਜਿਨ੍ਹਾਂ ਨੇ ਜਾਇਜ਼ਾ ਲਿੱਤਾ ਵੀ ਕਿਸ ਤਰ੍ਹਾਂ ਸਾਫ਼ ਸਫਾਈ ਜਿਹੜੀ ਇਹਨਾਂ ਚੋਇਆਂ ਦੀ ਹੋ ਰਹੀ ਹੈ। ਸਾਡੇ ਨਾਲ ਨੇ ਅਧਿਕਾਰੀ। ਸਰ, ਕਿਸ ਤਰ੍ਹਾਂ ਸਫਾਈ ਕਿਸ ਤਰ੍ਹਾਂ?
ਮੈਂ ਨਹੀਂ ਬਾਈਟ ਦੇਣੀ ਜੀ, ਮੈਂ ਨਹੀਂ ਬਾਈਟ ਦੇਣੀ ਜੀ। ਮੈਂ ਬਾਈਟ ਦੇਣ ਵਾਸਤੇ
ਲੋਕ ਕਹਿ ਰਹੇ ਨੇ ਸਫਾਈ ਚੰਗੀ ਨਹੀਂ ਹੋ ਰਹੀ ਸਰ।
ਉਹ ਅਸੀਂ ਉਹ ਸੈਪਰੇਟਲੀ ਆਊ ਆਵਾਂਗੇ ਜੀ, ਸੈਪਰੇਟਲੀ ਚੈੱਕ ਕਰਾਂਗੇ ਜੀ ਉਸ ਚੀਜ਼ ਨੂੰ।
ਠੇਕਾ ਦਿੱਤਾ ਹੈ ਕਿ ਆਪਣੇ ਤੌਰ ਤੇ ਕਰਵਾ? ਨਹੀਂ, ਲੋਕਾਂ ਦਾ ਇਲਜ਼ਾਮ ਆ ਵੀ ਇਸ ਵਾਰ ਹਾਂਜੀ,
ਮਹਿਕਮੇ ਦੀ ਮਸ਼ੀਨ ਹੈ ਜੀ। ਮਹਿਕਮੇ ਦੀ ਲੱਗੀ ਹੈ ਮਸ਼ੀਨ।
ਜ਼ਿੰਮੇਵਾਰ ਕੌਣ ਹੈ ਜੇ ਸਫਾਈ ਚੰਗੀ ਤਰੀਕੇ ਨਾਲ ਨਹੀਂ?
ਸਫਾਈ ਠੀਕ ਹੀ ਹੋਊਗੀ, ਠੀਕ ਹੀ ਹੋਊਗੀ।
ਪਹਿਲਾਂ ਹੋਈ ਆ ਉਹ ਨਹੀਂ ਸਾਫ਼ ਹੋਈ, ਲੋਕਾਂ ਦਾ ਦੋਸ਼ ਆ। ਮੇਰੇ ਕੋਲ
ਆਓ ਆਓ ਜਾ ਕੇ ਵੇਖ ਲੈਂਦੇ, ਜਾ ਕੇ ਵੇਖ ਲੈਂਦੇ।
ਬਿਲਕੁਲ ਨਜਾਇਜ਼ ਕਬਜ਼ਿਆਂ ਤੇ ਕੀ ਕਾਰਵਾਈ ਹੈ? ਨਜਾਇਜ਼ ਕਬਜ਼ਾ
ਵੀਰ ਜੀ, ਜ਼ਬਰਦਸਤੀ ਨਹੀਂ ਕਰਨੀ ਮੇਰੇ ਨਾਲ, ਠੀਕ ਹੈ ਨਾ? ਪਾਸਾ ਰੱਖੋ।
ਨਜਾਇਜ਼ ਕਬਜ਼ਾ ਤੇ ਸਰ ਕੋਈ ਹੈ ਕਾਰਵਾਈ ਵਿਭਾਗ ਦੇ ਨਜਾਇਜ਼ ਕਬਜ਼ੇ ਹੋਏ ਨੇ?
ਇਹਨੂੰ ਮਾਈਕ ਨੂੰ ਰੱਖ ਇੱਕ ਪਾਸੇ, ਇਹਨੂੰ ਮਾਈਕ ਨੂੰ ਰੱਖ ਇੱਕ ਪਾਸੇ।
ਮੈਂ ਰੋਡ ਤੇ ਖੜਾ, ਕੋਈ ਗੱਲ ਨਹੀਂ।
ਮੀਡੀਆ ਵੱਲੋਂ ਕੀਤੇ ਗਏ ਸਵਾਲਾਂ ਤੇ Drainage ਮਹਿਕਮੇ ਦੇ ਅਧਿਕਾਰੀ ਦਾ ਜਵਾਬ ਦੇਣ ਦਾ ਇਹ ਢੰਗ, ਇਹ ਰਵੱਈਆ, ਇਹ ਬਦਜ਼ੁਬਾਨੀ ਸਰਕਾਰੀ ਬਾਬੂਆਂ ਦੀ ਹੈਂਕੜਬਾਜ਼ੀ ਨੂੰ ਬਿਆਨ ਕਰ ਰਹੀ ਹੈ। ਜ਼ਰਾ ਗੌਰ ਨਾਲ ਇੱਕ ਵਾਰ ਮੁੜ ਤੋਂ ਸੁਣੋ PTC News ਵੱਲੋਂ Drainage ਮਹਿਕਮੇ ਦੇ ਅਧਿਕਾਰੀ ਨੂੰ ਕੀਤੇ ਸਵਾਲ, ਤੇ ਹੁਣ ਤੁਸੀਂ ਹੀ ਅੰਦਾਜ਼ਾ ਲਾਓ ਕਿ ਪੱਤਰਕਾਰ ਵੱਲੋਂ ਕੀਤੇ ਗਏ ਸਵਾਲ ਜਾਇਜ਼ ਸਨ ਜਾਂ ਨਾਜਾਇਜ਼, ਜਾਂ ਫਿਰ ਅਧਿਕਾਰੀ ਦੀ ਸ਼ਾਨ ਦੇ ਵਿੱਚ ਭਲਾ ਕੋਈ ਗੁਸਤਾਖੀ ਹੋ ਗਈ। PTC News ਦੇ ਸਾਡੇ ਸਹਿਯੋਗੀ ਪੱਤਰਕਾਰ ਵੱਲੋਂ ਸਿਰਫ ਬਰਸਾਤੀ ਨਾਲਿਆਂ ਦੀ ਸਫਾਈ ਤੇ ਨਜਾਇਜ਼ ਕਬਜ਼ਿਆਂ ਬਾਰੇ ਹੀ ਸਵਾਲ ਕੀਤਾ ਗਿਆ ਸੀ।
ਮੈਂ ਨਹੀਂ ਬਾਈਟ ਦੇਣੀ, ਉਹ ਸੈਪਰੇਟਲੀ ਆਊ ਆਵਾਂਗੇ, ਜ਼ਬਰਦਸਤੀ ਨਹੀਂ ਕਰਨੀ ਮੇਰੇ ਨਾਲ। ਮਾਈਕ ਨੂੰ ਰੱਖ ਇੱਕ ਪਾਸੇ।
ਦਰਅਸਲ Drainage ਵਿਭਾਗ ਦੇ ਅਧਿਕਾਰੀ ਨਾਭਾ ਦੀ ਕਰਤਾਰ ਕਲੋਨੀ ਚੋਂ ਲੰਘਦੇ ਬਰਸਾਤੀ ਨਾਲੇ ਦੀ ਸਫਾਈ ਦੇ ਚੱਲ ਰਹੇ ਕੰਮ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ ਸਨ। ਇਸ ਬਾਰੇ ਜਦ PTC News ਦੇ ਪੱਤਰਕਾਰ ਸੰਜੀਵ ਕੁਮਾਰ ਨੂੰ ਪਤਾ ਲੱਗਾ ਤਾਂ ਉਹਨਾਂ ਅਧਿਕਾਰੀਆਂ ਤੋਂ ਸਿਰਫ ਸਫਾਈ ਦੇ ਕੰਮ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਰਸਾਤੀ ਮੌਸਮ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਬਿਆਨ ਦਾਗੇ ਜਾ ਰਹੇ ਨੇ ਕਿ ਡਰੇਨਾਂ, ਚੋਇਆਂ ਤੇ ਬਰਸਾਤੀ ਨਾਲਿਆਂ ਦੀ ਸਮਾਂ ਰਹਿੰਦਿਆਂ ਹੀ ਸਫਾਈ ਕਰਵਾ ਲਈ ਜਾਵੇਗੀ। ਪਰ ਇਸ ਬਰਸਾਤੀ ਨਾਲੇ ਦੀ ਸਫਾਈ ਜਿਸ ਢੰਗ ਨਾਲ Drainage ਮਹਿਕਮੇ ਵੱਲੋਂ ਕਰਵਾਈ ਜਾ ਰਹੀ ਹੈ, ਉਸ ਨੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਨੂੰ ਸਵਾਲਾਂ 'ਚ ਲਿਆ ਖੜਾ ਕੀਤਾ ਹੈ।
ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਬਰਸਾਤਾਂ ਤੋਂ ਪਹਿਲਾਂ ਸਰਕਾਰ ਵੱਲੋਂ ਅਤੇ ਵਿਭਾਗ ਵੱਲੋਂ ਜਿਹੜੇ Drainage ਵਿਭਾਗ ਵੱਲੋਂ ਵੱਖ-ਵੱਖ ਨਦੀ ਜਿਹੜੇ ਚੋਏ ਨੇ ਉਹਨਾਂ ਦੀ ਸਫਾਈ ਸਹੀ ਢੰਗ ਨਾਲ ਕਰਵਾਈ ਗਈ ਹੈ। ਇਸ ਟਾਈਮ ਅਸੀਂ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਭਾ ਦੀ ਕਰਤਾਰ ਕਲੋਨੀ ਦੀ ਤਸਵੀਰਾਂ ਨੇ, ਜਿੱਥੇ ਬਰਸਾਤੀ ਜਿਹੜੇ ਚੋਏ ਦੇ ਵਿੱਚ ਸਫਾਈ ਦਾ ਕੰਮ ਚੱਲ ਰਿਹਾ। ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵਿਭਾਗ ਵੱਲੋਂ ਫਾਰਮੈਲਿਟੀਜ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਇੱਥੇ ਦੇ ਰਹਿਣ ਵਾਲੇ ਲੋਕ ਨੇ, ਖਾਸ ਤੌਰ ਤੇ ਕਿਸਾਨ ਨੇ, ਉਹਨਾਂ ਦਾ ਕਹਿਣਾ ਵੀ ਜਿਹੜੇ ਵਿਭਾਗ ਨੇ ਸਹੀ ਢੰਗ ਨਾਲ ਨਾ ਤਾਂ ਕੋਈ ਮਸ਼ੀਨਰੀ ਚੰਗੀ ਤਰੀਕੇ ਨਾਲ ਲਗਾਈ, ਜਿਸ ਕਰਕੇ ਇਹ ਚੰਗੀ ਤਰ੍ਹਾਂ ਇੱਥੋਂ ਮਿੱਟੀ ਪੱਟੀ ਜਾਵੇ, ਜਿਸ ਕਰਕੇ ਪਿੱਛੋਂ ਜਿਹੜਾ ਕਈ ਜ਼ਿਲ੍ਹਿਆਂ ਦਾ ਜਿਹੜਾ ਪਾਣੀ ਆ ਇਸ ਚੋਏ ਰਾਹੀਂ ਨਿਕਲਦਾ ਤੇ ਚੰਗੇ ਤਰੀਕੇ ਨਾਲ ਅੱਗੇ ਨਿਕਲ ਸਕੇ। ਲੇਕਿਨ ਫੇਰ ਵੀ ਜਿਹੜੀ ਇੱਥੇ ਅੱਜ ਜਦੋਂ ਸ਼ਿਕਾਇਤ ਤੋਂ ਬਾਅਦ, ਮੀਡੀਆ ਦੇ ਦਖਲ ਦੇਣ ਤੋਂ ਬਾਅਦ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਐਸਸੀ ਨੇ ਜਿਹੜੇ ਮੌਕੇ ਤੇ ਪਹੁੰਚੇ, ਉਹਨਾਂ ਨੇ ਕੈਮਰੇ ਦੇ ਅੱਗੇ ਜਿਸ ਤਰ੍ਹਾਂ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਤੇ ਜਦੋਂ ਸਵਾਲ ਉਹਨਾਂ ਨੂੰ ਕੀਤਾ ਵੀ ਇਹ ਸਫਾਈ ਸਹੀ ਢੰਗ ਨਾਲ ਨਹੀਂ ਕਰਵਾਈ, ਤੇ ਜਿਸ ਕਰਕੇ ਉਹ ਕਾਫੀ ਨਾਰਾਜ਼ ਵੀ ਨਜ਼ਰ ਆਏ।
ਉਧਰ ਇਸ ਬਰਸਾਤੀ ਨਾਲੇ ਦੀ ਡਰੇਨੇਜ ਵਿਭਾਗ ਵੱਲੋਂ ਕਰਵਾਈ ਜਾ ਰਹੀ ਸਫਾਈ ਨੂੰ ਲੈ ਕੇ ਇਲਾਕੇ ਦੇ ਲੋਕ ਕਾਫੀ ਮਾਯੂਸ ਨੇ, ਜਿਨ੍ਹਾਂ ਸੂਬੇ ਦੀ ਮੌਜੂਦਾ ਆਪ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਸਰਕਾਰ ਦੀ ਕਹਿਣੀ ਅਤੇ ਕਰਨੀ 'ਚ ਵੱਡਾ ਫਰਕ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਦਾਅਵੇ ਤਾਂ ਵੱਡੇ ਵੱਡੇ ਕਰਦੀ ਹੈ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਹੈ।
ਸਫਾਈ ਤਾਂ ਜੀ ਹੁੰਦੀ ਓ ਨਹੀਂ, ਆਏ ਵਾਰੀ ਐਂ ਹੋ ਜਾਂਦਾ। ਸਾਡਾ ਤਾਂ ਨਹੀਂ ਖਰਾਬ ਕਰਿਆ ਪਿਆ। ਆ ਆ ਦੇਖ, ਆਹ ਆ ਪੂਰੇ ਸ਼ਹਿਰ ਦਾ ਪਾਣੀ ਸੱਟਿਆ ਹੋਇਆ ਗੰਦ ਇੱਥੇ।
ਮਸ਼ੀਨਾਂ ਨੇ ਚੰਗੀ ਤਰ੍ਹਾਂ ਅੰਦਰੋਂ ਕੱਢਿਆ ਹੀ ਕੋਈ ਡੂੰਘਾ ਕੀਤਾ ਕੁਛ?
ਮਸ਼ੀਨ ਕੋਈ ਮਸ਼ੀਨ ਨਹੀਂ ਆਈ ਇੱਥੇ।
ਕੋਈ ਮਸ਼ੀਨ ਨਹੀਂ ਆਈ, ਉੱਪਰੋਂ ਹੱਥਾਂ ਨਾਲ ਕੱਢਤੀ।
ਹਾਂ, ਕੱਢ ਕੱਢ ਰਹੇ ਨੇ।
ਵੱਧ ਤੋਂ ਵੱਧ ਪੰਜਾਹ ਪਰਸੈਂਟ ਲਾ ਲਓ, ਕਿਤੋਂ ਕਿਤੋਂ ਇੱਕ ਸਾਈਡ ਤੋਂ ਹੋਊਗੀ, ਇੱਕ ਸਾਈਡ ਤੋਂ ਨਹੀਂ ਹੋਊਗੀ, ਕਿਉਂਕਿ ਉਧਰਲੀ ਸਾਈਡ ਮਸ਼ੀਨ ਨਹੀਂ ਚੱਲਦੀ। ਘਰਾਂ ਨੇ ਕੁਛ ਨਜਾਇਜ਼ ਕਬਜ਼ੇ ਨੇ।
ਨਜਾਇਜ਼ ਕਬਜ਼ੇ ਨੇ।
ਜਿਹੜੀ ਅਸੀਂ ਇੰਨੀ ਸਫਾਈ ਕਰਾਈ ਆ, ਇਹ ਦੇਖ ਲਓ ਕਿੰਨਾ ਬੁਰਾ, ਬਹੁਤ ਜ਼ਿਆਦਾ ਉਰੇ ਗੰਦ ਸੀ, ਬਹੁਤ ਬੁਰਾ ਹਾਲ ਸੀ। ਇਹ ਅਸੀਂ ਨੇ ਆਪ ਕਰਾਈ ਆ ਸਾਰਿਆਂ ਨੇ ਉਰੇ ਸਫਾਈ। ਚੋਏ ਵਾਲੀ ਸਫਾਈ ਤਾਂ ਬਸ ਨਾ ਬਰਾਬਰ ਆ ਗਈ।
ਨਾ ਜੀ, ਇਹ ਆਪ ਕਰਨ ਜੀ, ਇਹ ਜ- ਮਹਿਕਮੇ ਵਾਲੇ ਇਹ ਗੌਰ ਕਰਨੇ ਤੇ।
ਸੋ ਅਧਿਕਾਰੀਆਂ ਦਾ ਰਵੱਈਆ ਵੇਖ ਕੇ ਤਾਂ ਇਹੀ ਅੰਦਾਜ਼ਾ ਲੱਗਦਾ ਹੈ ਕਿ ਗਰਮੀ ਦੇ ਮੌਸਮ 'ਚ ਉਹਨਾਂ ਨੂੰ ਆਪਣੇ ਦਫ਼ਤਰ ਦੇ ਏਸੀ ਦੀ ਠੰਡੀ ਹਵਾ ਛੱਡ ਕੇ ਬਾਹਰ ਆਉਣਾ ਪਿਆ, ਤਾਂ ਹੀ ਉਹ ਤਪੇ ਪਏ ਨੇ। ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕਿ ਡਰੇਨੇਜ ਮਹਿਕਮਾ ਬਰਸਾਤੀ ਨਾਲਿਆਂ ਦੀ ਸਫਾਈ ਦੇ ਕੰਮ 'ਚ ਤੇਜ਼ੀ ਲਿਆਵੇਗਾ ਜਾਂ ਫਿਰ ਸਿਰਫ ਇਹ ਦੌਰੇ ਸਰਕਾਰ ਦੀਆਂ ਅੱਖਾਂ 'ਚ ਮਿੱਟੀ ਘੱਟਾ ਪਾਉਣ ਦੇ ਲਈ ਕੀਤੇ ਜਾ ਰਹੇ ਨੇ, ਤੇ ਜੇਕਰ ਕਿਧਰੇ ਪਿੱਛੋਂ ਪਾਣੀ ਆ ਗਿਆ ਤਾਂ ਲੋਕ ਆਪਣੇ ਨੁਕਸਾਨ ਦੇ ਲਈ ਆਪ ਜ਼ਿੰਮੇਵਾਰ ਹੋਣਗੇ।
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਡਰੇਨੇਜ ਵਿਭਾਗ ਦੇ ਅਧਿਕਾਰੀ ਭਾਵੇਂ ਕਿ ਕੈਮਰੇ ਦੇ ਅੱਗੇ ਕੁਝ ਵੀ ਨਹੀਂ ਕਹਿ ਰਹੇ, ਲੇਕਿਨ ਤਸਵੀਰਾਂ ਖੁਦ ਬੋਲਦੀਆਂ ਨੇ ਕਿਉਂ ਫਾਰਮੈਲਿਟੀ ਕੀਤੀ ਜਾ ਰਹੀ ਹੈ ਇਹਨਾਂ ਚੋਇਆਂ ਨੂੰ ਸਫਾਈ ਕਰਨ ਲਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਾਰ ਵਿਭਾਗ ਵੱਲੋਂ ਆਪਣੀ ਸਰਕਾਰੀ ਮਸ਼ੀਨ ਲਗਾ ਕੇ ਇਸ ਦੀ ਸਫਾਈ ਕੀਤੀ ਜਾ ਰਹੀ, ਲੇਕਿਨ ਇੱਥੇ ਰਹਿਣ ਵਾਲੇ ਲੋਕ ਜਿਹੜੇ ਕਿਸਾਨ ਨੇ ਆਲੇ ਦੁਆਲੇ ਦੇ, ਉਹ ਸਿੱਧੇ ਦੋਸ਼ ਇਹਨਾਂ ਅਧਿਕਾਰੀਆਂ ਦੇ ਉੱਪਰ ਲਗਾ ਰਹੇ ਨੇ ਵੀ ਕਿਸ ਤਰ੍ਹਾਂ ਵਿਭਾਗ ਵੱਲੋਂ ਫਾਰਮੈਲਿਟੀ ਕਰਕੇ ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਇਸ ਦੀ ਜਾਂਚ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ। Sanjeev Kumar, P T C News, Nabha.